ਤੁਸੀਂ ਉਹ ਕੰਟੈਂਟ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਦਿਖਾ ਦਿਓ, ਫਿਰ ਅਸੀਂ ਇਹ
ਮੈਂ ਕਾਹਤੇ ਦਿਖਾਣਾ? ਮੇਰਾ ਪਰਿਵਾਰ ਤੁਹਾਡੇ ਪਰਿਵਾਰਾਂ ਵਾਂਗ ਗੰਦਾ ਥੋੜੀ ਆ।
ਫਿਰ ਤੁਸੀਂ ਗੰਦ ਦੀ ਸਪੋਰਟ
ਵੀ ਆਉਂਦਾ, ਮੰਮੀ ਦੇ ਵੀ ਆਉਂਦਾ, ਤੇਰੀ ਭੈਣ ਦੇ ਵੀ ਆਉਂਦਾ, ਤੇਰੀ ਮਾਂ ਦੇ ਵੀ ਆਉਂਦਾ, ਤੇਰੇ ਬਾਪੂ ਦੇ ਵੀ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਸਤਿ ਸ਼੍ਰੀ ਅਕਾਲ ਜੀ। ਇੱਧਰ ਪੱਤਰਕਾਰ ਵੀਰ ਫਸ ਗਿਆ ਬਾਬੇ ਦੇ ਕੋਲੇ। ਤੁਹਾਨੂੰ ਦੱਸ ਦਈਏ ਕਿ ਰੋਮੀ ਵੀਰ ਇੰਟਰਵਿਊ ਕਰ ਰਿਹਾ ਸੀ ਹਰਜੀਤ ਬਾਬੇ ਦੀ ਤੇ ਹਰਜੀਤ ਬਾਬੇ ਨੂੰ ਉਹਨਾਂ ਨੇ ਇੱਕ ਅਜਿਹਾ ਸਵਾਲ ਪੁੱਛਿਆ ਜਿਸ ਤੋਂ ਬਾਅਦ ਹਰਜੀਤ ਬਾਬਾ ਸਿੱਧਾ ਹੀ ਚੱਲ ਪਿਆ। ਤੁਹਾਨੂੰ ਦੱਸ ਦਈਏ ਕਿ ਪੱਤਰਕਾਰ ਨੂੰ ਮੂਹਰੋਂ ਇੱਕ ਵੀ ਗੱਲ ਦਾ ਜਵਾਬ ਨਹੀਂ ਆਇਆ, ਕਿਉਂਕਿ ਹਰਜੀਤ ਬਾਬੇ ਨੇ ਅਜਿਹੀਆਂ ਗੱਲਾਂ ਉਹਨੂੰ ਸੁਣਾ ਮਾਰੀਆਂ ਜਿਨ੍ਹਾਂ ਦਾ ਜਵਾਬ ਉਹਦੇ ਕੋਲੇ ਵੀ ਹੈ ਨਹੀਂ ਸੀ। ਤੁਹਾਨੂੰ ਪੂਰਾ ਵੀਡੀਓ ਦਿਖਾਉਂਦੇ ਆ, ਫਨੀ ਵੀ ਹੈ ਵੀਡੀਓ, ਪਰ ਇੱਕ ਪਾਸੇ ਦੇਖਿਆ ਜਾਵੇ ਤਾਂ ਬਾਬੇ ਦੀ ਗੱਲ ਠੀਕ ਵੀ ਹੈ। ਜਿਹੜੀਆਂ ਚੀਜ਼ਾਂ ਆਪਾਂ ਰਾਹ ਵਿੱਚ ਕਿਤੇ ਜਾਂਦੇ ਦੇਖਦੇ ਹਾਂ, ਆਪਾਂ ਉਹਨਾਂ ਨੂੰ ਫੋਲੋ ਤਾਂ ਨਹੀਂ ਕਰਦੇ। ਇਸ ਤਰ੍ਹਾਂ ਦੀ ਹੀ ਗੱਲ ਹੋਈ ਇਸ ਵੀਡੀਓ ਦੇ ਵਿੱਚ। ਜਦੋਂ ਤੁਸੀਂ ਵੀਡੀਓ ਦੇਖੋਗੇ ਤਾਂ ਤੁਹਾਨੂੰ ਪੂਰੀ ਗੱਲ ਸਮਝ ਆ ਜਾਊਗੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਔਰ ਤੁਹਾਡਾ ਕੀ ਵਿਚਾਰ ਹੈ ਇਸ ਵਿਸ਼ੇ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ।
ਤੁਸੀਂ ਉਹ ਕੰਟੈਂਟ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਦਿਖਾ ਦਿਓ, ਫਿਰ ਅਸੀਂ ਇਹ
ਮੈਂ ਕਾਹਤੇ ਦਿਖਾਣਾ? ਮੇਰਾ ਪਰਿਵਾਰ ਤੁਹਾਡੇ ਪਰਿਵਾਰਾਂ ਵਾਂਗ ਗੰਦਾ ਥੋੜੀ ਆ।
ਫਿਰ ਤੁਸੀਂ ਗੰਦ ਦੀ ਸਪੋਰਟ ਤਾਂ ਕਰ ਰਹੇ ਹੋ ਨਾ ਉਹ ਲੋਕਾਂ ਦੇ।
ਤੁਹਾਡੀਆਂ ਅੱਖਾਂ 'ਚ ਗੰਦ ਆ, ਤੇਰੇ ਹਿਰਦੇ 'ਚ ਗੰਦ ਆ, ਤੇਰੀ ਜ਼ੁਬਾਨ ਤੇ ਗੰਦ ਆ, ਤਾਂ ਤੈਨੂੰ ਗੰਦ ਦਿਖਦਾ। ਮੈਂ ਤਾਂ ਦੇਖਿਆ ਹੀ ਨਹੀਂ ਹੈਗਾ। ਤੂੰ ਦੇਖਦਾ
ਕਾਹਤੇ ਹੋਏਗਾ ਨਾ? ਗੰਦੀਆਂ ਵੀਡੀਓਜ਼ ਤੇ ਤਾਂ ਗਲਤ ਗਲਤ ਸ਼ਬਦਾਵਲੀ ਤਾਂ ਮੈਨੂੰ ਇਤਰਾਜ਼ ਹੋਏਗਾ ਨਾ।
ਕਾਹਦੇ ਤੂੰ ਦੇਖੋ ਨਾ, ਤੁਸੀਂ ਦੇਖੋ ਹੀ ਨਾ, ਅੱਖਾਂ ਬੰਦ ਕਰ ਲਓ ਜਾਂ ਕਿਆ ਲੋੜ ਆ ਤੁਹਾਨੂੰ?
ਜਦੋਂ ਸਾਹਮਣੇ ਆ ਜਾਂਦਾ ਜੀ ਹੁਣ।
ਠੇਕਾ ਆ ਜਾਂਦਾ ਸਾਹਮਣੇ, ਠੇਕੇ ਤੇ ਜਾਂਦਾ ਸ਼ਰਾਬ ਪੀਣਾ ਜਾਇਆ ਕਹਿੰਦਾ, ਸਾਹਮਣੇ ਠੇਕਾ ਵੀ ਆਉਂਦਾ, ਮੰਮੀ ਦੇ ਵੀ ਆਉਂਦਾ, ਤੇਰੀ ਭੈਣ ਦੇ ਵੀ ਆਉਂਦਾ, ਤੇਰੀ ਮਾਂ ਦੇ ਵੀ ਆਉਂਦਾ, ਤੇਰੇ ਬਾਪੂ ਦੇ ਵੀ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਗੱਲ ਸੁਣ, ਪਹਿਲਾਂ ਮੇਰੀ ਗੱਲ ਸੁਣ। ਠੇਕਾ ਤੇਰੇ ਮਾਂ-ਬਾਪ ਵੀ ਦੇਖਦੇ ਨੇ, ਠੇਕਾ ਤੇਰੇ ਰਿਸ਼ਤੇਦਾਰ ਵੀ ਦੇਖਦੇ ਨੇ, ਠੇਕਾ ਤੇਰੇ ਭੈਣ ਭਾਈ ਵੀ ਦੇਖਦੇ ਨੇ, ਹੋਟਲ ਵੀ ਦੇਖਦੇ ਨੇ। ਕਿੰਨੇ ਹੋਟਲ ਨੇ ਜਿੱਥੇ ਰੂਮ ਸਰਵਿਸ ਚੱਲਦੀ ਆ, ਕਿਹੜਾ ਕਿਹੜਾ ਵੜ ਗਿਆ ਉੱਥੇ, ਆਪਣੇ ਤੇ ਡਿਪੈਂਡ ਕਰਦਾ ਯਾਰ, ਪਾਗਲ ਲੋਕ।
ਤੁਹਾਡੇ ਤੇ ਤਰਸ ਵੀ ਆਉਂਦਾ, ਬੇਟਾ ਕੋਈ ਹੋਰ ਕੰਮ ਸਿੱਖ ਲਓ, ਕੋਈ ਵੈਲਡਿੰਗ ਦਾ ਸਿੱਖ ਲਓ, ਕੋਈ ਏਡਾ ਅੱਛੇ ਅੱਛੇ ਕੰਮ ਹੈ ਦੁਨੀਆ ਦੇ ਵਿੱਚ।